ਇਹ ਦਿਲ ਦੀ ਗੱਲ ਇਹ ਆ ਵੀ ਆਉਣ ਵਾਲਾ ਜਿਹੜਾ ਸਮਾਂ ਨਾ, ਇਹ ਬੜਾ ਗਲਤ ਉਤਰਿਆ ਆਉਂਦਾ। ਜਿਹੜਾ ਪਹਿਲੋਂ ਸਮਾਂ ਹੈ ਕਿ ਨਹੀਂ, ਉਹ ਮੁੜ ਨਹੀਂ ਆਉਣਾ। ਇਹ ਆਉਣ ਵਾਲਾ ਮੇਰੇ ਜ਼ਿੰਦਗੀ 'ਚ ਨਾ ਚਾਰ ਪੰਜ ਪਲਟ ਗਏ ਆ, ਪਲਟਦੇ ਪਲਟਦੇ ਪਲਟ ਗਏ ਆ ਸਮਾਂ। ਹੁਣ ਜਿਹੜਾ ਸਭ ਤੋਂ ਗਲਤ ਸਮਾਂ ਆ ਰਿਹਾ, ਜਦੋਂ ਗੁਰਦੁਆਰੇ ਨਾ ਮੈਂ ਤੇ ਇੱਕ ਇੱਥੇ ਛਾਲਾ ਆਉਂਦਾ ਸੀ, ਉਹ ਚਲੇ ਗਿਆ।
ਅੱਛਾ ਜੀ।
ਤੇ ਉੱਥੇ ਨਾ ਮੈਂ ਉਹਨੂੰ ਚੁੱਕ ਕੇ ਮਾਰਿਆ ਛਾਲੇ ਨੂੰ, ਮੰਮੀ ਬੜਾ ਜ਼ੋਰੀ ਸਾਂ। ਤੇ ਉੱਥੇ ਨਾ ਰੁੱਖ ਟੁੱਟ ਗਿਆ, ਰੁੱਖ ਟੁੱਟ ਗਿਆ ਤੇ ਦਿਨੇ ਸਾਨੂੰ ਸੱਦ ਲਿਆ ਪਿੰਡ 'ਚ। ਪਿੰਡ 'ਚ ਤੇ ਇੱਥੇ ਤੇਜਾ ਹੁੰਦਾ ਹੈ, ਉਹ ਪੰਚਾਇਤ ਮੈਂਬਰ ਸੀ ਤੇ ਦਲੀਪ ਸਿੰਘ ਸਰਪੰਚ ਹੁੰਦਾ ਹੈ।
ਅੱਛਾ।
ਤੇ ਜਦੋਂ ਅਸੀਂ ਬੈਠੇ ਨਾ, ਉਹਨੇ ਸਾਨੂੰ ਪੁੱਛਿਆ ਗਿੱਛਿਆ ਨਹੀਂ, ਉਹ ਸਾਨੂੰ ਡਾਂਗੀ ਡੇ ਪਿਆ।
ਅੱਛਾ।
ਤੇ ਮੇਰੇ ਬੁੱਢੇ ਨੇ ਇਹ ਗੱਲ ਆਖੀ ਵੀ ਇਹਨੂੰ ਹੋਰ ਕੁੱਟ।
ਅੱਛਾ।
ਤੇ ਹੁਣ ਵਾਲੇ ਕਿਸੇ ਦੇ ਨੂੰ ਧੀ ਪੁੱਤ ਨੂੰ ਚਪੇੜ ਮਾਰ ਕੇ ਵੇਖ ਲਾ ਤੇ ਉਸੇ ਵੇਲੇ ਬਰਛੀਆਂ ਤੇ ਕੁਹਾੜੀਆਂ ਕੱਢੀਆਂ, ਬੰਦੂਕਾਂ ਕੱਢੀਆਂ ਹੁੰਦੀਆਂ, ਲੜਨ ਨੂੰ ਆਉਂਦੇ ਆ। ਉਦੋਂ ਇਹ ਗੱਲ।